ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਦੀ ਆਪਾਂ ਨਿਊ ਵੀਡੀਓ ਲੈ ਕੇ ਆਏ ਹਾਂ, ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅੱਜ ਦੇ ਸੂਟ ਜਿਹੜੇ ਆਪਾਂ ਮੈਚਿੰਗ ਸੂਟਸ ਲੈ ਕੇ ਆਏ ਹਾਂ ਪਸ਼ਮੀਨੇ ਦੇ। ਸੋ ਕਾਫੀ ਆਪਣੀ ਡਿਮਾਂਡ ਆ ਰਹੀ ਸੀ ਪ੍ਰਿੰਟਡ ਸੂਟਾਂ ਦੀ ਘੱਟ ਰੇਂਜ ਵਾਲੇ, ਸੋ ਆਪਾਂ ਉਹੀ ਸੂਟ ਤੁਹਾਡੇ ਲਈ ਅੱਜ ਲੈ ਕੇ ਆਏ ਹਾਂ। ਸੋ ਪਹਿਲਾ ਸੂਟ ਤੁਹਾਨੂੰ ਮੈਂ ਦਿਖਾ ਰਹੀ ਹਾਂ, ਬਹੁਤ ਹੀ ਸੋਹਣੀ ਮੈਚਿੰਗ ਆਈ ਹੈ, ਬਿਲਕੁਲ ਬਿਲਕੁਲ ਫਾਈਨ ਪਸ਼ਮੀਨਾ ਆਏਗਾ, ਬਹੁਤ ਹੀ ਪਿਆਰਾ, ਬਿਲਕੁਲ ਵੀ ਇਹਦੇ ਉੱਤੇ ਬੁਰ ਨਹੀਂ ਆਏਗਾ, ਬਹੁਤ ਹੀ ਵਧੀਆ ਸੂਟ ਹੈ। ਸੋ ਇਹ ਵਾਲਾ ਮੈਚਿੰਗ ਹੈ, ਜਿਹੜੇ ਬਲੂ ਵਾਲੀ ਇਹ ਸ਼ਰਟ ਆਏਗੀ, ਸੋ ਇਹ ਵਾਲੀ ਇਹਦੇ ਨਾਲ ਜਿਹੜੀ ਬਾਟਮ ਆਏਗੀ। ਸੋ ਇਹਨਾਂ ਨਾਲ ਜਿਹੜੇ ਤੁਸੀਂ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ, ਵਿਦਆਊਟ ਦੁਪੱਟਾ ਵੀ ਬਾਈ ਕਰ ਸਕਦੇ ਹੋ। ਪ੍ਰਾਈਸ ਹੈ ਜਿਹੜਾ ਇਹਨਾਂ ਦਾ ਇੱਕ ਹਜ਼ਾਰ ਰੁਪਏ ਰਹੇਗਾ, ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਆਲ ਓਵਰ ਸ਼ਰਟ ਤੇ ਇਹ ਵਾਲੀ ਬਾਟਮ ਆਏਗੀ ਪਲੇਨ ਇਹਦੇ ਨਾਲ। ਸੋ ਨੈਕਸਟ ਕਲਰ ਆਪਣੇ ਕੋਲੇ ਪੀਕੌਕ ਸ਼ੇਡ ਆ ਗਿਆ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ। ਸੋ ਰੀਵਾ ਬ੍ਰਾਂਡ ਦੇ ਵਿੱਚ ਸੂਟ ਰਹੇਗਾ, ਬਹੁਤ ਹੀ ਫਾਈਨ ਪਸ਼ਮੀਨਾ ਆਇਆ ਜੀ। ਇਹ ਵੀ ਸੈਲਫ ਚੈੱਕ ਦੇ ਵਿੱਚ ਇਹਦੀ ਬਾਟਮ ਆਏਗੀ ਔਰ ਪ੍ਰਿੰਟਡ ਸ਼ਰਟ ਆਏਗੀ। ਇਹਦਾ ਪ੍ਰਾਈਸ ਹੈ ਜਿਹੜਾ ਸਾਢੇ ਚੌਦਾਂ ਸੌ ਰੁਪਏ ਰਹੇਗਾ। ਸੋ ਨੈਕਸਟ ਆਪਣੇ ਕੋਲੇ ਆ ਗਿਆ ਜੀ ਬੋਟਲ ਗ੍ਰੀਨ ਕਲਰ, ਇਹ ਵੀ ਬਹੁਤ ਸੋਹਣਾ ਸ਼ੇਡ ਹੈ। ਇਹ ਵਾਲੀ ਪਸ਼ਮੀਨੇ ਦੀ ਜਿਹੜੀ ਇਹਦੀ ਬਾਟਮ ਰਹੇਗੀ, ਇੱਕ ਟੈਕਸ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਸੋ ਇਹ ਵਾਲਾ ਪ੍ਰਿੰਟ ਸ਼ਰਟ ਆਏਗੀ ਇਹਦੀ। ਇਹਦਾ ਪ੍ਰਾਈਸ ਹੈ ਜਿਹੜਾ ਇੱਕ ਹਜ਼ਾਰ ਹਜ਼ਾਰ ਰੁਪਏ ਰਹੇਗਾ। ਬਹੁਤ ਸੋਹਣੀ ਮੈਚਿੰਗ ਹੈ ਇਹ ਵਾਲੀ ਵੀ। ਸੋ ਨੈਕਸਟ ਕਲਰ ਆਪਣੇ ਕੋਲੇ ਸੀ ਗ੍ਰੀਨ ਸ਼ੇਡ ਦੇ ਵਿੱਚ ਆਏਗਾ। ਇਹ ਵਾਲੀ ਜਿਹੜੀ ਬਾਟਮ ਆਏਗੀ ਇਹਦੀ, ਇਹ ਪ੍ਰਿੰਟਡ ਸ਼ਰਟ ਆਏਗੀ, ਇਹ ਵੀ ਬਹੁਤ ਸੋਹਣਾ ਸ਼ੇਡ ਹੈ। ਸੋ ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਡਿਜ਼ਾਈਨਿੰਗ ਕਰਵਾ ਕੇ ਜਾਂ ਕੋਈ ਇਹਨਾਂ ਦੇ ਉੱਪਰ ਵਰਕ ਕਰਵਾਉਣਾ ਜਾਂ ਕੁਝ ਵੀ ਹੈ, ਤੁਸੀਂ ਇਦਾਂ ਸੇਮ ਰੈਡੀ ਕਰਕੇ ਸੂਟ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ। ਜੇ ਤੁਸੀਂ ਇਦਾਂ ਸੇਮ ਐਸ ਬਾਈ ਕਰਨਾ ਚਾਹੁੰਦੇ ਹੋ ਤਾਂ ਐਵੇਂ ਵੀ ਬਾਈ ਕਰ ਸਕਦੇ ਹੋ। ਇਹ ਚਾਰ ਸ਼ੇਡਸ ਆਪਣੇ ਕੋਲ ਅੱਜ ਨਿਊ ਆਏ ਨੇ, ਸੋ ਮੈਂ ਤੁਹਾਨੂੰ ਦੁਬਾਰਾ ਰਿਵਿਊ ਕਰਵਾ ਰਹੀ ਹਾਂ। ਥਰਡ ਆ ਗਿਆ ਬੋਟਲ ਗ੍ਰੀਨ ਤੇ ਫੋਰਥ ਸੀ ਗ੍ਰੀਨ ਸ਼ੇਡ ਆ ਗਿਆ। ਸੋ ਇਹਨਾਂ ਦੇ ਵਿੱਚੋਂ ਜਿਹੜੇ ਵੀ ਸੂਟ ਤੁਹਾਨੂੰ ਵਧੀਆ ਲੱਗਣਗੇ, ਸਕਰੀਨਸ਼ਾਟ ਲੈ ਕੇ ਸਾਡਾ WhatsApp number ਹੈ ਜੀ ਸੱਤ ਅੱਠ ਇੱਕ ਚਾਰ ਨੌਂ ਚਾਰ ਦੋ ਤਿੰਨ ਚਾਰ ਸੱਤ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਹੋਰ ਵੀ ਨਵੇਂ-ਨਵੇਂ ਸੂਟਸ ਦੇਖਣ ਲਈ ਸਾਡੀ ਚੈਨਲ ਨੂੰ ਜਰੂਰ ਫੋਲੋ ਕਰਿਓ। ਸੋ ਅੱਜ ਲਈ thank you.